ਪੱਤਰਕਾਰ ਹਰਪ੍ਰੀਤ ਕੌਰ ਘੱਗਾ ਅੱਜ ਘੱਗਾ ਥਾਣੇ ਦੇ ਵਿੱਚ ਪਾਤੜਾਂ ਦੇ ਡੀਐਸਪੀ ਤੇ ਘੱਗਾ ਇੰਚਾਰਜ ਆਪਣੀ ਪੂਰੀ ਟੀਮ ਦੇ ਨਾਲ ਘੱਗੇ ਥਾਣੇ ਦੇ ਵਿੱਚ ਤਕਰੀਬਨ 70 ਪੇੜ ਪੌਦੇ ਜੋ ਲਗਾਏ ਗਏ ਨੇ। ਕੁਝ ਕੁ ਫਲ ਫਰੂਟਾਂ ਦੇ ਪੇੜ ਪੌਦੇ ਲਗਾਏ ਗਏ ਨੇ, ਕੁਝ ਛਾਂਦਾਰ ਦਰਖਤਾਂ ਦੇ ਪੇੜ ਪੌਦੇ ਜੋ ਇੱਥੇ ਲਗਾਏ ਗਏ ਨੇ।
ਚਲੋ ਆਪਾਂ ਚੱਲਦੇ ਨੇ, ਨਹੀਂ।
ਬੂਟੇ ਨੇ, ਫਲਦਾਰ ਅਤੇ ਛਾਂਦਾਰ ਬੂਟੇ ਲਾਏ ਗਏ ਨੇ।
ਇਹ ਤੁਸੀਂ ਦੇਖ ਸਕਦੇ ਹੋ, ਘੱਗਾ ਥਾਣੇ ਦੇ ਵਿੱਚ ਤਕਰੀਬਨ 70 ਦੇ ਕਰੀਬ ਜੋ ਪੇੜ ਪੌਦੇ ਲਗਾਏ ਗਏ ਨੇ। ਕੁਝ ਫਲਾਂ ਦੇ ਬੂਟੇ ਨੇ ਤੇ ਕੁਝ ਕੁ ਛਾਂਦਾਰ ਦਰਖਤ ਲਗਾਏ ਗਏ ਨੇ।
ਪੂਰਾ ਇੱਕ
ਇਹ ਜੀ ਅਸੀਂ ਜੀ ਫਲਦਾਰ ਬੂਟੇ ਲਾਏ ਨੇ। ਸਾਡੇ ਆਪਣੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਸਾਹਿਬ ਵੱਲੋਂ ਅੱਜ ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਪੁਲਿਸ ਥਾਣੇ ਜਾਂ ਜਿੰਨੀਆਂ ਵੀ ਸਾਡੀਆਂ ਸਰਕਾਰੀ ਜਗ੍ਹਾ ਨੇ, ਉਹਨਾਂ ਦੇ ਜਿੱਥੇ ਵੀ ਲੱਗ ਸਕਦੇ ਬੂਟੇ ਅਸੀਂ ਅੱਜ ਲਾ ਰਹੇ ਹਾਂ। ਸਾਡੇ ਐਸਐਸਪੀ ਸਾਹਿਬ ਨੇ ਵੀ ਅੱਜ ਜਿਹੜਾ ਪੁਲਿਸ ਲਾਈਨ ਦੇ ਵਿੱਚ ਲਾਉਣੇ ਨੇ ਜਿਹੜੇ ਨੇ ਬੂਟੇ ਨੇ, ਤੇ ਅਸੀਂ ਇੱਥੇ ਥਾਣੇ ਘੱਗੇ ਦੇ ਵਿੱਚ ਫਲਦਾਰ ਬੂਟੇ ਘੱਟੋ ਘੱਟ 40 ਫਲਦਾਰ ਬੂਟੇ ਨੇ ਤੇ 30 ਕੁ ਜਿਹੜੇ ਦੂਸਰੇ ਛਾਂਦਾਰ ਬੂਟੇ ਨੇ ਜਿਹੜੇ ਉਹ ਲਾ ਰਹੇ ਆ। ਇਹ ਸਾਰੇ ਹਰਿਆਲੀ ਮਿਸ਼ਨ ਦੇ ਤਹਿਤ ਜਿਹੜਾ ਲੱਗ ਰਿਹਾ।
ਸਰ, ਅੱਜ ਸ਼ੁਰੂਆਤ ਕੀਤੀ ਗਈ ਹੈ, ਜਿਸ ਤਰ੍ਹਾਂ ਹੋਰ ਵੀ ਪਾਤੜਾਂ ਥਾਣਾ, ਘੱਗਾ ਥਾਣਾ ਹੋ ਗਿਆ, ਇਹ ਸ਼ੁਤਰਾਣਾ ਥਾਣਾ ਹੋ ਗਿਆ, ਔਰ ਇੱਕ ਬੜੀ ਵਧੀਆ ਸ਼ੁਰੂਆਤ ਹੈ ਜਿਹੜੀ ਕਿ ਪੁਲਿਸ ਵੱਲੋਂ ਕੀਤੀ ਗਈ ਹੈ, ਕਿਉਂਕਿ ਆਮ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਆਮ ਲੋਕਾਂ ਨੂੰ ਇਹੀ ਸੰਦੇਸ਼ ਦੇਣਾ ਚਾਹੂੰਗਾ ਕਿ ਵਾਤਾਵਰਨ ਨਾਲ ਪਿਆਰ ਕਰਨ ਅਤੇ ਵਾਤਾਵਰਨ ਨੂੰ ਜਿਹੜਾ ਸਾਫ਼ ਰੱਖਣ ਲਈ ਜਿਹੜਾ ਪੌਦੇ ਲਾਉਣੇ ਆਪਾਂ ਨੂੰ ਬਹੁਤ ਜ਼ਰੂਰੀ ਨੇ। ਜਿਹੜੇ ਹਿਸਾਬ ਨਾਲ ਪਾਣੀ ਜਿਹੜਾ ਥੱਲੇ ਜਾ ਰਿਹਾ, ਜੇ ਆਪਾਂ ਜਿੰਨੇ ਵੱਧ ਤੋਂ ਵੱਧ ਬੂਟੇ ਲਾਵਾਂਗੇ, ਉਦੋਂ ਆਪਾਂ ਨੂੰ ਜਿਹੜਾ ਸਾਫ਼ ਸੁਥਰਾ ਜਿਹੜਾ ਮਾਹੌਲ ਮਿਲੇਗਾ।
ਜਿਵੇਂ ਕਿ ਦੱਸ ਰਹੇ
ਤੁਸੀਂ ਦੇਖ ਸਕਦੇ ਪਾਤੜਾਂ ਦੇ ਡੀਐਸਪੀ ਤੇ ਘੱਗੇ ਦੇ ਇੰਚਾਰਜ ਨੇ ਕੁਝ 70-80 ਦੇ ਕਰੀਬ ਹਰਿਆਲੀ ਵਾਲੇ ਦਰਖਤ ਲਗਾ ਕੇ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ।
ਹੋਰ ਪਾ ਲਓ ਜੀ, ਮਿੱਟੀ ਹੋਰ ਪਾ ਲਓ।
ਲਾ ਦਿਓ ਸਾਰੇ। ਠੀਕ।
ਇਹ ਪੇੜ ਪੌਦਿਆਂ ਨੂੰ ਤੇ ਆਮ ਆਦਮੀ ਪਾਰਟੀ ਦੇ ਆਗੂ ਵੀ ਕੁਛ ਨਜ਼ਰ ਆ ਰਹੇ ਨੇ। ਪੂਰੀ ਇਸ ਪੇੜ ਪੌਦੇ ਲਗਾਉਣ ਦੀ ਮੁਹਿੰਮ ਦੇ ਵਿੱਚ ਜੋ ਪੂਰੀ ਟੀਮ ਹੈ, ਜੋ ਘੱਗੇ ਥਾਣੇ ਦੀ ਪੂਰੀ ਟੀਮ ਵੀ ਤੈਨਾਤ ਹੈ ਇੱਥੇ। ਦੇਖ ਸਕਦੇ ਹੋ, ਪਾਣੀ ਪਾਉਂਦੇ ਹੋਏ ਨਜ਼ਰ ਆ ਰਹੇ ਨੇ ਘੱਗਾ ਇੰਚਾਰਜ ਦਰਸ਼ਨ ਸਿੰਘ ਜੀ ਆਪਣੀ ਟੀਮ ਨਾਲ।
ਦੇਖ ਸਕਦੇ ਹੋ ਘੱਗੇ ਥਾਣੇ ਦੇ ਇੰਚਾਰਜ ਦਰਸ਼ਨ ਸਿੰਘ ਜੀ ਪੇੜ ਪੌਦੇ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ।
ਮਰ ਦੇਖਿਓ ਜੀ ਸਰ ਜੀ। ਓਕੇ ਜੀ।
ਹੋ ਗਏ। Sardar Daljit Singh ji Virk, deputy DSP Patran, ਰੁੱਖ ਲਗਾ ਕੇ ਹਰਿਆਲੀ ਲਹਿਰ ਨੂੰ ਅੱਗੇ ਤੋਰਦੇ ਹੋਏ। ਹੋਰ।
ਤੁਸੀਂ ਦੇਖ ਸਕਦੇ ਹੋ ਘੱਗਾ ਥਾਣੇ ਦੇ ਇੰਚਾਰਜ ਦਰਸ਼ਨ ਸਿੰਘ ਜੀ ਵੀ ਆਪਣੀ ਪੂਰੀ ਟੀਮ ਦੇ ਨਾਲ ਪੇੜ ਪੌਦੇ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ।
ਇਹ ਹੁਣ ਸਭ ਤੋਂ ਇਲਾਵਾ ਨਾ ਇਹ।